ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਨਗਰ ਸੁਲਤਾਨਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਅੰਮ੍ਰਿਤਸਰ ਸ਼ਹਿਰ ਦੇ ਵਿੱਚ ਹੀ ਆ ਲਗਭਗ ਵੀਰ ਜੀ ਹੁਣਾਂ ਦਾ। ਅੱਜ ਤੁਹਾਨੂੰ ਸਾਰੀ ਵੱਖਰੀ ਵੱਖਰੀ ਵੈਰਾਈਟੀ ਦੀਆਂ ਮੱਝਾਂ ਤੁਹਾਨੂੰ ਵਿਖਾਉਣੀਆਂ। ਕੋਈ ਤੋਕੜ ਗੱਭਣ ਆ, ਕੋਈ ਗੱਭਣ ਤਿਆਰ ਆ, ਕੋਈ ਉੱਚੇ ਬੱਚੇ ਵਾਲੀ ਆ। ਬਾਕੀ ਵੀਡੀਓ ਪੂਰੀ ਜ਼ਰੂਰ ਵੇਖਿਓ, ਨੋਰਮਲ ਰੇਟ 'ਚ ਹੀ ਸਾਰੀਆਂ ਮੱਝਾਂ ਤੁਹਾਨੂੰ ਦਿਖਾਉਣੀਆਂ ਵਾ। ਤੇ ਬਾਕੀ ਸੂਈਆਂ ਦੀ ਆਪਣੀ ਇੱਥੇ ਆ ਕੇ ਚਵਾਈ ਕਰਕੇ ਤਸੱਲੀ ਕਰਕੇ ਖੜੋ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਖੜੋ ਜੀ। ਜੋ ਵੀ ਅਗਲੇ ਦੇ ਘਰੋਂ ਹੀ ਆਪਣੀ ਤਸੱਲੀ ਕਰਕੇ ਪਸ਼ੂ ਦੀ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ।
ਵੇਖ ਗਿਆ ਮਾਲ ਉਹਦੇ ਨਾਲ ਹੋਇਆ?
ਵੇਖ ਗਿਆ ਮਾਲ ਵੀਰ ਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਇਹ ਰੋਸ਼ਨਦੀਪ ਸਿੰਘ ਨਾਂ ਜੀ ਆਪਣਾ, ਪਿੰਡ ਸੁਲਤਾਨਵਿੰਡ, ਪੱਤੀ ਮਰਸੂਲ ਦੀ ਕਰਦੇ ਆਪਣਾ। ਤੇ ਆਪਾਂ ਨੂੰ ਮਤਲਬ ਵੀ ਗੋਲਡਨ ਗੇਟ ਕਿਲੋਮੀਟਰ ਪੈਂਦਾ ਜੀ।
ਠੀਕ ਹੈ,
ਸ਼ਹੀਦਾਂ ਸਾਹਿਬ ਵੀ ਆਪਣੇ ਲਾਗੇ ਜੀ, ਦਰਬਾਰ ਸਾਹਿਬ ਵੀ ਲਾਗੇ ਜੀ, ਬਾਬੇ ਨੋਹਰ ਸਿੰਘ ਦੀ ਸਮਾਧ ਵੀ ਲਾਗੇ, ਵਿਚਕਾਰ ਚ ਮਤਲਬ ਵੀ ਆਪਣਾ ਇਹ।
ਠੀਕ ਹੈ ਜੀ। ਤੇ ਫੋਨ ਨੰਬਰ ਬੋਲ ਦਿਓ।
ਜੀ ਸੱਤ ਸੱਤ ਇੱਕ ਸੱਤ ਦੋ ਇੱਕ ਇੱਕ ਅੱਠ ਤਿੰਨ ਨੌਂ ਨੰਬਰ ਜੀ ਆਪਣਾ।
ਠੀਕ ਹੈ।
ਹਾਂਜੀ, ਅੱਜ ਕੋਈ ਮਤਲਬ ਵੀ ਗੱਭਣ ਜੀ।
ਅੱਜ ਕੋਈ ਤੋਕੜ ਗੱਭਣ ਆ, ਕੋਈ ਗੱਭਣ ਆ ਨਾ, ਸਾਰੀ ਵੈਰਾਈਟੀ ਹੈਗੀ ਆ।
ਹਾਂਜੀ, ਮਿਕਸ ਮਾਲ।
ਵੀ ਤੋਕੜ ਗੱਭਣ ਜੇ?
ਇਹ ਮਤਲਬ ਵੀ ਅੱਠਾਂ ਮਹੀਨਿਆਂ ਦੀ ਚੈੱਕ ਪਾਸ ਜੇ ਗਾਰੰਟੀ ਨਾਲ, ਤੇ ਹੁਣ ਮਤਲਬ ਵੀ ਦੁੱਧ ਨਹੀਂ ਹੈਗਾ ਇਹਦੇ ਥੱਲੇ।
ਅੱਛਾ, ਦੁੱਧੋਂ ਡਰਾਈ ਕਰਤੀ ਹੈ ਨਾ।
ਹਾਂਜੀ, ਦੁੱਧੋਂ ਡਰਾਈ ਕਰਤੀ।
ਤੇ ਇਹਨੇ ਸੱਜਣ ਨੇ ਉਤਰਾ ਕਿੰਨਾ ਕੁ ਕੱਢਿਆ ਜੀ ਦੁੱਧ?
ਸੋਲਾਂ ਸਤਾਰਾਂ ਕਿਲੋ ਦੁੱਧ।
ਅੱਛਾ
ਉਹਨਾਂ ਨੇ ਇੱਕ ਚਾਲੀ ਦੀ ਲਈ ਸੀ ਪਿਛਲੇ ਸੂਏ ਪਹਿਲਣ।
ਅੱਛਾ, ਠੀਕ ਆ।
ਹਾਂਜੀ, ਐਰ ਕੇ ਦੂਸਰਾ ਸੂਆ।
ਤੇ ਐਰਕੀ ਹੁਣ ਦੂਸਰਾ ਸੂਆ ਸੂਣਾ। ਠੀਕ ਹੈ ਜੀ। ਬਾਕੀ
ਹਾਂ, ਬਾਕੀ ਬਹੁਤ ਚੰਗੀ।
ਚੰਗੇ ਕੱਦ ਕਾਠ 'ਚ ਸੋਹਣੀ ਝੋਟੀ ਆ, ਤਿਆਰ ਕਰਨ ਵਾਲੀ ਝੋਟੀ ਆ ਜਿਹੜੀ।
ਹਾਂਜੀ, ਸੋਹਣੀ ਝੋਟੀ। ਹਾਂਜੀ, ਵੀ
ਖੋਲੋ ਹਾਂ, ਤੋਰ ਦਈਏ। ਬਾਕੀ ਇਹਦਾ ਥਣਾਂ ਦਾ ਸਾਈਜ਼ ਗੈਪ ਕਾਫੀ ਚੰਗਾ ਵੀ ਤੁਹਾਨੂੰ ਹੁਣੇ ਦਿਖਾ ਦਿੰਨੇ ਆ। ਅੱਠਾਂ ਮਹੀਨਿਆਂ ਦੀ ਗੱਭਣ ਆ ਜਿਹੜੀ, ਦੋ ਮਹੀਨੇ ਇਹਨੂੰ ਸਾਂਭਣਾ ਪੈਣਾ ਵਾ, ਉਸ ਹਿਸਾਬ ਨਾਲ ਮੁੱਲ ਇਹਦਾ ਸਾਂਭ ਛੱਡ ਕੇ ਹੋ ਜਾਣਾ। ਬਾਕੀ ਚੰਗੇ ਕੱਦ ਕਾਠ 'ਚ ਝੋਟੀ ਆ ਜਿਹੜੀ ਇਹ ਵਾਲੀ, ਬਿਲਕੁਲ ਗੋਲ ਸਿੰਗ ਦੀ ਝੋਟੀ ਆ, ਮੋਹਰਾ ਦੀ ਝੋਟੀ ਆ ਜਿਹੜੀ।
ਉਹ ਮੈਂ ਕਿਹਾ ਮੈਂ ਆਪਣੀ ਵੀਡੀਓ ਬਣਾਉਂਦਾ ਕਰਦਾ
ਬਾਕੀ ਥੱਲਿਓਂ ਝਾਲਰ ਦੇਖ ਸਕਦੇ ਆ, ਥੱਲਿਓਂ ਚੰਗੀ ਤਿਆਰ ਹੋਣੀ ਆ। ਤੇ ਥਣ ਵੀ ਇਹਦੇ ਤੁਹਾਨੂੰ ਦਿਖਾ ਦਈਏ, ਥੋੜੀ ਜਿਹੀ ਉੱਧਰ ਕਰੇ ਵੀਰ ਜੀ ਤੇ ਥਣ ਦਿਖਾਈਏ ਚੰਗੀ ਤਰ੍ਹਾਂ। ਆਹ ਦੇਖ ਸਕਦੇ ਜੀ, ਚੰਗੇ ਗੈਪ ਤੇ ਜਿਹੜਾ ਕੱਲਾ ਕੱਲਾ ਥਣ ਇੱਕੋ ਜਿਹੇ ਸਾਈਜ਼ ਦਾ ਤੇ ਇੱਕੋ ਜਿਹੇ ਗੈਪ ਤੇ ਚਾਰੇ ਥਣ ਆ ਲਗਭਗ। ਅਗਲੇ ਪਿਛਲੇ ਥਣ ਲਗਭਗ ਇੱਕੋ ਜਿਹੇ ਸਾਈਜ਼ ਦੇ ਆ। ਤੇ ਉਤਰਾ ਵੀ ਜੰਮੀ ਪਲੀ ਚੰਗੀ ਆ। ਕਿੰਨਾ ਫਿਰ ਰੱਖੀਏ ਵੀਰ ਜੀ ਇਹਦਾ ਮੁੱਲ?
ਵੀਰ ਜੀ। ਆਪਾਂ ਇਹ ਮਤਲਬ ਵੀ ਡਬਲ ਪੈਸੇ ਕਰਕੇ ਜਾਵੇ ਬੰਦੇ ਦੇ ਸਾਹਮਣੇ ਦਾ ਵੀਰ ਨੂੰ ਮਜ਼ਾ ਆਵੇ ਦੋ ਮਹੀਨੇ।
ਹਾਂਜੀ ਹਾਂਜੀ,
ਹਾਂਜੀ, ਦੇ ਦਈਏ ਸੱਤਰ ਹਜ਼ਾਰ ਦੀ, ਦੋ ਹਜ਼ਾਰ ਛੋਟ ਕਰਦਾ,
ਹੋਰ ਛੋਟ ਕਰ ਦਈਏ ਥੋੜੀ ਕੁ, ਪੰਜ ਹੀ ਛੋਟ ਕਰ ਦਿਓ, ਜਾਣ ਦਿਓ ਪੈਂਹਠ ਹਜ਼ਾਰ, ਪੈਂਹਠ ਦੀ ਜਾਣ ਦਿਓ।
ਚਲ ਸਤਾਹਠ ਦੀ ਜਾਨ ਦੋ, ਜਾਨ ਦੋ, ਹੁਣ ਛੋਟ ਹੀ ਹੋਣੀ ਜੀ ਮੇਰਾ ਭਰਾ।
ਠੀਕ ਹੈ, ਪੈਂਹਠ ਹਜ਼ਾਰ ਦੇ ਛੋਟ ਹੀ ਕਹਿੰਦੇ ਵੀ ਹੋਣੀ ਆ।
ਹਾਂਜੀ, ਵੇਖ ਲਓ ਵੀ ਡਬਲ ਹੀ ਲਾ ਲਓ ਵੀ ਉਹਨਾਂ ਨੇ ਪਿਛਲੇ ਸੂਏ ਲਈ ਇੱਕ ਚਾਲੀ ਦੀ।
ਅੱਛਾ, ਠੀਕ ਹੈ।
ਹਾਂਜੀ,
ਤੇ ਬਾਕੀ ਜਿੰਨੇ ਚਿਰ ਨੂੰ ਇਹਨੇ ਤਿਆਰ ਹੋਣਾ ਵਾ, ਉਨੇ ਚਿਰ ਨੂੰ ਬਾਜ਼ਾਰ ਪੂਰਾ ਤੇਜ਼ ਹੋ ਜਾਣਾ ਵਾ।
ਬਹੁਤ ਫੁੱਲ ਵੇ ਨੇ, ਹਾਈਟ ਵੀ ਚੰਗੀ ਜੇ। ਲਾ ਲਓ ਮੇਰਾ ਫੁੱਟ ਇਹ ਛੇ ਕੁ ਫੁੱਟ ਦੇ ਵਿੱਚ ਵਿੱਚ ਹੈਗਾ ਕੱਦ ਤੇ ਮੇਰੇ ਹਿਸਾਬ ਨਾਲ ਵੀ।
ਹਾਂਜੀ ਹਾਂਜੀ। ਤੇ ਹੁਣ ਜਿਹੜੀ ਆ ਤੋਕੜ ਗੱਬਨ ਚੱਕ ਪਾਸ।
ਇਹ ਹਾਂਜੀ, ਚੈੱਕ ਪਾਸ, ਛੇ ਮਹੀਨਿਆਂ ਦੀ ਗੱਭਣ ਜੇ, ਸਾਢੇ ਪੰਜਾਂ ਛੇ ਮਹੀਨਿਆਂ ਦੀ, ਤੇ ਚਾਰ ਪੰਜ ਕਿਲੋ ਦੁੱਧ ਜੀ ਇਹਦੇ ਥੱਲੇ ਤੇ ਇਹਦੇ ਨਾਲ।
ਅੱਛਾ, ਤੇ ਦੁੱਧ ਤੇ ਇਹਨੇ ਸੱਜਰ ਨੇ ਕਿੰਨਾ ਕੁ ਭਰਿਆ ਦੁੱਧ?
ਹਾਂਜੀ ਹਾਂਜੀ ਇਹਨੇ ਵੀ ਵੀਰ ਜੀ ਸੋਲਾਂ ਸਤਾਰਾਂ ਲੀਟਰ ਭਲਿਆ, ਇਹ ਡੇਅਰੀ ਵਾਲੀ ਮੱਝ ਜੀ।
ਇਹਨੇ ਸੱਜਰ ਨੇ ਦੁੱਧ ਕਿੰਨਾ ਕੁ? ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਾਂਜੀ, ਤੋਰ ਦੇ ਵੀਰ।
ਬਾਕੀ ਕੱਦ ਕਾਠ ਇਹਦਾ ਵੀ ਚੰਗਾ ਵਾ।
ਹਾਂਜੀ, ਸਾਰੀਆਂ ਮੱਝਾਂ ਦੇ ਅੱਜ ਕੱਦ ਚੰਗੇ ਆਪਣੀਆਂ।
ਕੱਦ ਕਾਠ ਪੱਖੋਂ ਅੱਜ ਉਤਰਾ ਸਾਰੀਆਂ ਚੰਗੀਆਂ ਵਾ।
ਹਾਂ,
ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਕਾਫੀ ਗੈਪ ਤੇ ਆ।
ਇਹ ਗਾੜੀ ਤੀਜੇ ਸੂਏ ਸੂਣੀ ਵੀਰ ਜੀ।
ਅੱਜ ਲੈ ਆਓ।
ਅੱਜ ਆਪਾਂ ਮਤਲਬ ਵੀ ਭੱਜਣ ਵਾਲੇ ਮੁੱਲ ਕਰਨੇ ਜਿਹੜਾ ਮਤਲਬ ਵੀ
ਆ ਥਣ ਇਹਦੇ ਦੇਖ ਸਕਦੇ ਲਾਗੇ ਤੋਂ। ਬਾਕੀ ਉਧਰਲੇ ਪਾਸੇ ਇੱਕ ਵੱਖਰੀ ਛਾਂਗ ਜੀ ਲੱਗੀ ਸੈਂਟਰ 'ਚ ਆ, ਤੇ ਉਹ ਤੁਸੀਂ ਦੇਖ ਲੈਣੀ ਆ। ਤੇ ਬਾਕੀ ਉਸ ਤਰ੍ਹਾਂ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਤੇ ਮਿਲਕ ਵੇਨ ਵੀ ਚੰਗੀ ਲੱਗੀ।
ਬਾਕੀ ਕੋਈ ਥਾਂ ਚ ਵਾਧ ਘਾਟ ਦੀ ਆਪਣੀ ਫੁੱਲ ਗਾਰੰਟੀ ਹੋਊਗੀ, ਕੋਈ ਜੇ ਮਤਲਬ ਵੀ ਕੂੜ ਛੱਟੇ ਦੀ।
ਬਾਕੀ ਆਹ ਥੱਲੇ ਵੀ ਦੇਖ ਸਕਦੇ ਜੀ, ਚੰਗੀ ਹੈ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ ਵੀ ਤੋਕੜਾਂ ਭਾਈ ਦੇ ਦੇਣੀ ਆਪਾਂ, ਤੋਕੜ ਗੱਭਣ ਮੱਝ।
ਅੱਛਾ, ਕਿੰਨੇ ਦੀ
ਹਾਂਜੀ, ਦੇ ਦਈਏ ਸੱਠ ਹਜ਼ਾਰ ਦੀ ਵੀਰ ਜੀ,
ਕਰ ਦਈਏ ਮਾਨਤਾ ਨਾਲ?
ਤੇ ਦੋ ਘੱਟ ਦੇ ਇੱਕ।
ਇੱਕੋ ਗੱਲ ਕਰੀਏ, ਇੱਕ ਵੀਹ ਦਾ ਜੋੜਾ ਹੀ ਜਾਣ ਦੀਏ, ਪੈਂਹਠ ਦੀ ਉਹ ਤੇ ਪਚਵੰਜਾ ਦੀ ਉਹ।
ਚਲੋ ਜਾਣ ਦੋ, ਹੋਰ ਮਾਨਤਾਨ ਕਰ ਦਾਂਗੇ ਵਿੱਚੋਂ,
ਅੱਛਾ, ਜੋੜੇ 'ਚ ਹੋਰ ਕਰ ਦੋਗੇ ਮਾਨਤਾਨ। ਪਚਵੰਜਾ ਹਜ਼ਾਰ ਦੀ ਜਿਹੜੀ ਕਹਿੰਦੇ ਵੀ ਆਹ ਵਾਲੀ ਦੇ ਦਿਆਂਗੇ ਤੇ ਉਹ ਪਰਲੀ ਪੈਂਹਠ ਦੀ ਤੇ ਇੱਕ ਵੀਹ ਦਾ ਜਿਹੜਾ ਜੋੜਾ ਇਹ ਹੋ ਜਾਊਗਾ।
ਛੋਟ ਛੱਪਾ ਕਰ ਦਾਂਗੇ ਵੀਰ ਨੂੰ।
ਠੀਕ ਆ। ਤੇ ਆਹ ਥੋੜੀ ਉੱਚਾ ਬੱਚਾ ਜੀ।
ਹਾਂਜੀ, ਇਹ ਉੱਚਾ ਬੱਚਾ ਹੈ, ਮਹੀਨੇ ਡੇਢ ਮਹੀਨੇ ਦੀ ਚੈੱਕ ਹੋਈ ਨਹੀਂ ਹੈ ਮਤਲਬ ਵੀ ਅਜੇ।
ਅੱਛਾ, ਗਾਂ ਬਣੀ ਵੀ ਆ,
ਹਾਂਜੀ, ਅਸੀਂ ਉਦਾਂ ਸਵੇਰੇ ਕੱਲ ਬਾਂਹ ਪਵਾਈ ਸੀ ਵਿੱਚ ਤੇ ਡਾਕਟਰ ਨੇ ਨਾ ਖਾਲੀ ਦੱਸੀ ਨਾ ਸੂਣ ਵਾਲੀਆਂ ਦਾ ਸ਼ੱਕ ਜੇ ਚ ਆ।
ਚੱਕ ਜਿਹਾ ਹਨਾ।
ਬਾਕੀ ਕਿਸੇ ਦੀ ਕਿਸਮਤ ਜੇ, ਆਪਾਂ ਚੈੱਕ ਪਾਸ ਕਰਕੇ ਨਹੀਂ ਦੇਣੀ, ਖਾਲੀ ਕਰਕੇ ਦੇਣੀ ਜੀ।
ਅੱਛਾ, ਤੇ ਮਗਰ ਇਹਦੇ ਕੱਟੀ ਆ, ਕੱਟੀ ਵੀ ਚੰਗੀ ਚੰਗੀ ਪਲੀ ਪਲੋਸੀ ਕੱਟੀ ਆ ਜਿਹੜੀ ਮਗਰ ਆ ਦੇਖ ਸਕਦੇ ਜੀ, ਵੱਡੀ ਕੱਟੀ ਆ।
ਮਗਰ ਕੱਟੀ ਜੇ ਇਹਦੀ ਦਸ ਬਾਰਾਂ ਹਜ਼ਾਰ ਦੀ ਕੱਟੀ ਲਾ ਲਓ ਹੈਗੀ ਜੇ ਮਗਰ। ਹਾਂਜੀ
ਤੇ ਇਹਦੇ ਕੋਲ ਦੁੱਧ ਕਿੰਨਾ ਜੀ ਹੁਣ
ਵੀਰ ਜੀ, ਸੱਤ ਲੀਟਰ ਦੁੱਧ ਇਹਦੇ ਕੋਲ ਠੰਡਾ ਜਿਹੜਾ ਹੈਗਾ ਪੱਕਾ ਵੀਰ ਜੀ।
ਹੈਗਾ? ਪੱਕਾ ਦੁੱਧ। ਬਾਕੀ ਚੰਗੇ ਪਿੱਠ ਪੁੜੇ ਦੀ ਮਾਲਕ ਆ।
ਹਾਂਜੀ, ਹਾਂ, ਤੋੜਦੇ ਵੀ ਨਹੀਂ।
ਖੋਲੋ ਫਿਰ ਤੋਰ ਦੀ ਸੱਜਰ ਨੇ।
ਹਾਂਜੀ, ਬਾਕੀ ਵਜਨ ਵਜਨ ਪੱਖੋਂ ਹੀ ਲਾ ਲਓ ਵੀ।
ਬਾਕੀ ਥਣ ਇਹਦੇ ਵੀ ਦੇਖ ਸਕਦੇ ਜੀ, ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਹੈ।
ਹਾਂਜੀ,
ਅੱਜ ਲੈ ਆਓ।
ਆਹ ਦੇਖ ਸਕਦੇ ਜੀ, ਕੱਦ ਕਾਠ ਪੱਖੋਂ ਇਹ ਵੀ ਚੰਗੀ ਭਾਰੀ ਆ।
ਹਾਂਜੀ।
ਤੇ ਇਹਦਾ ਫਿਰ ਮੁੱਲ ਵੀਰ ਜੀ
ਪੈਂਹਠ ਦੀ ਦੇ ਦਈਏ ਵੀਰ।
ਪੈਂਹਠ ਦੀ ਕਿ ਕਰਦੀ ਹੈ ਮਾਨਤਾਨ?
ਹਾਂ, ਬਾਹਠ ਹਜ਼ਾਰ ਦੀ ਦੇ ਦਾਂਗੇ ਵੀਰ। ਨਾਲ ਲਾ ਲਓ ਵੀ ਦਸ ਹਜ਼ਾਰ ਦੀ, ਦਸ ਬਾਰਾਂ ਹਜ਼ਾਰ ਦੀ ਕੱਟੀ ਜੇ, ਤੇ ਉਦਾਂ ਹੀ ਮੱਝ ਵੇਖ ਲਓ ਕਿੱਡੀ ਜੇ।
ਹਾਂਜੀ ਹਾਂਜੀ। ਕੱਦ ਵਜਨ 'ਚ ਵੀ ਪੂਰੀ ਆ ਮੱਝ ਵੀ।
ਹਾਂਜੀ।
ਬਾਕੀ ਮਿਲਕ ਮੈਨੂੰ ਵੀ ਚੰਗੀ ਲੱਗੀ ਆ, ਜੇ ਕਿਤੇ ਗਾਂ ਨਿਕਲ ਆਉਂਦੀ ਹੈ ਮੱਝ ਸੱਜਰ ਚੰਗੇ ਦੁੱਧ ਵਾਲੀ ਆ ਜੀ। ਹਾਂ ਦੇਖ ਸਕਦੇ ਜੀ। ਤੇ ਆ ਗੱਬਨ ਤਿਆਰ ਜੇ ਮੱਝ?
ਇਹ ਗੱਬਨ ਤਿਆਰ ਜੇ, ਇਹ ਦੋ ਚਾਰ ਦਿਨ ਲੈ ਜੂਗੀ, ਚੰਗੀ ਤਿਆਰ ਹੁੰਦੀ ਜੇ ਥੱਲੇ।
ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂ, ਤੋਰ ਦੇ ਥੱਲੇ। ਇਹ ਚੰਗੀ ਤਿਆਰ ਹੁੰਦੀ ਵੀਰ ਜੀ ਥੱਲੇ ਮੱਝ ਉਦਾਂ।
ਆ ਜਾਓ ਲੈ ਆਓ। ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਵੀ ਚੰਗਾ। ਇਹ ਕਿੰਨਾ ਕੁ ਦੁੱਧ ਭਰੀ ਜਾਊਗੀ ਵੀਰ ਜੀ?
ਇਹ ਵੀਰ ਜੀ ਦਸ ਬਾਰਾਂ ਕਿਲੋ ਭਰ ਜੂਗੀ।
ਤੇ ਇਹਦਾ ਫਿਰ ਮੁੱਲ
ਇਹ ਵੀਰ ਜੀ ਦੇ ਦਈਏ ਸੱਤਰ ਹਜ਼ਾਰ ਦੀ,
ਕਰਦੀ ਕਿ ਮਾਨਤਾ ਨੂੰ?
ਸਤਾਹਠ ਹਜ਼ਾਰ ਦੀ ਜੈਸ ਨੋ ਦੇਣੀ ਇਹ ਵੀ, ਇੱਕੋ ਗੱਲ
ਇੱਕੋ ਗੱਲ ਕਰੀਏ, ਇੱਕ ਸਵਾ ਦਾ ਜੋੜਾ ਹੀ ਕਰ ਦਈਏ, ਇੱਕ ਇੱਕ ਪੰਜੀ ਦਾ ਜੋੜਾ ਹੀ ਕਰ, ਬਾਹਠ ਤਰੇਹਠ ਦੇ ਹਿਸਾਬ ਨਾਲ ਦੇ ਦਈਏ ਹਨਾ, ਕੋਈ ਭਾਵੇਂ ਕੋਈ ਉਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਹੈ। ਇੱਕ ਪੰਜੀ ਦਾ ਜੋੜਾ ਕਰਦਾ। ਠੀਕ, ਹਾਂਜੀ, ਕਰ ਦਾਂਗੇ ਵੀਰ ਜੀ। ਹਾਂਜੀ, ਜੋੜੇ 'ਚ ਛੋਟ ਹੀ ਹੋਣੀ ਆਪਾਂ, ਮਤਲਬ ਵੀ ਖੁੱਲਾ ਮਾਨਤਾਨ ਨਹੀਂ ਜਗ੍ਹਾ।
ਅੱਛਾ
ਹਾਂਜੀ, ਕੱਲੀ ਸਤਾਹਠ ਦੀ ਦੇ ਦਾਂਗੇ, ਉਹ ਬਾਹਠ ਦੀ।
ਠੀਕ ਆ।
ਹਾਂਜੀ, ਗਾਂ ਰਹਿ ਗਈ ਇੱਕ
ਤੇ ਗਾਂ ਰਹਿ ਗਈ ਇੱਕ ਗੱਬਨ ਤਿਆਰ ਜੇ, ਤੇ ਇਹਨੂੰ ਥੋੜੇ ਖੜਦੀ ਆ।
ਗੱਬਨ ਤਿਆਰ ਜੇ ਐਨ, ਮਤਲਬ ਵੀ ਵੇਖੋ
ਤੇ ਉਸ ਤਰ੍ਹਾਂ ਠੰਡੀ ਸੀਲ ਆ, ਸਾਹੀਵਾਲ ਆ,
ਸ਼ਾਇਦ ਹੁੰਦਾ ਹੈ।
ਅਜੇ ਬਿਲਕੁਲ ਸ਼ਹਿਦ ਹੀ ਆ ਜਿਹੜਾ, ਤੇ ਭਾਵੇਂ ਇਸ ਤਰ੍ਹਾਂ ਹੀ ਟਿੱਪ ਲਓ।
ਹਾਂਜੀ,
ਇੱਕ ਥਾਣਾ ਉੱਚਾ ਜਿਹਾ ਰੱਖਦੇ।
ਤਿੱਲੜ ਜੇ, ਪਿਓਰ ਤਿੱਲੜ।
ਅੱਛਾ ਤਿੱਲੜ ਆ।
ਹਾਂਜੀ
ਅੱਛਾ, ਅਗਲੇ ਦੋਵੇਂ ਥਣ ਚੱਲਦੇ ਤੇ ਬਹਿਣੇ ਦਾ ਮਗਰਲਾ ਥਣ ਨਹੀਂ ਚੱਲਦਾ ਤੇ ਪਰਲਾ ਥਣ ਜਿਹੜਾ ਉਹਦਾ ਚੱਲਦਾ।
ਹਾਂਜੀ, ਪਿਛਲਾ ਹਾਂ ਪਰਲਾ ਤਾਂ ਸਾਹੀਵਾਲ ਪਿਓਰ ਜੇ, ਜੇ ਕਿਸੇ ਨੇ ਚਾਹ ਚੂਹ ਪੀਣ ਨੂੰ ਲੈਣੀ ਹੋਵੇ ਚੰਗੀ ਜੇ, ਮੱਝਾਂ ਵਰਗਾ ਦੁੱਧ ਜੇ,
ਪਰ ਇਹ ਆ ਵੀ ਮੱਝਾਂ ਵਰਗਾ ਦੁੱਧ ਹੁੰਦਾ ਇਹਨਾਂ ਦਾ। ਖੋਲੋ ਫਿਰ, ਤੋਰ ਦੋ ਵੀਰ ਜੀ ਨੂੰ। ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਨੌ ਦਸ ਕਿਲੋ ਦੇ ਹੀ ਦੇਣਾ ਵੀਰ ਜੀ।
ਇਹ ਆ ਵੀ ਜਿੰਨੇ ਪੈਸੇ ਵੀ ਘੱਟ ਖਰਚਣੇ ਆ ਤੇ ਠੰਡੀ ਸੀਲ ਸਾਹੀਵਾਲ ਗਾਂ ਸੱਜਰ ਘਰੇ ਰੱਖਣੀ ਆ, ਉਹਨਾਂ ਵੀਰਾਂ ਵਾਸਤੇ ਅੱਜ।
ਹਾਂਜੀ, ਦਸ ਕੁ ਦਿਨ ਹਜੇ ਇਹਨੇ ਲੈ ਹੀ ਜਾਣੇ ਵੀਰ। ਮੋੜ ਲਿਆ।
ਅੱਜ ਲੈ ਆਓ।
ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹ ਪੰਜੀ ਹਜ਼ਾਰ ਦੀ ਦੇ ਦਾਂਗੇ ਜੀ।
ਪੰਜੀ ਦੀ ਕੀ ਕਰਨਾ ਹੋਰ ਮਾਨਤਾਨ ਹੋਰ ਆਉਣ ਦੋ ਥੱਲੇ
ਹਾਂਜੀ, ਤੇ ਬਾਈ ਹਜ਼ਾਰ ਦੀ ਦੇ ਦਾਂਗੇ ਜੈਸ ਨੂੰ। ਚਲੋ ਵੀਹ ਹਜ਼ਾਰ ਦੀ ਦੇ ਦਾਂਗੇ।
ਹੈਗੀ ਕੋਈ ਗੁੰਜਾਇਸ਼ ਹੋਰ?
ਨਹੀਂ, ਹੁਣ ਨਹੀਂ ਹੈਗੀ।
ਹੁਣ ਨਹੀਂ ਗੁੰਜਾਇਸ਼ ਹੈਗੀ।
ਹਾਂ ਹਾਂ ਹੁਣ ਬੱਕਰੀ ਹੈਗੀ ਇੱਕ ਸੱਚ ਆਪਣੇ ਕੋਲ।
ਠੀਕ ਹੈ, ਚਲੋ ਬਾਕੀ। ਅੱਛਾ, ਇੱਕ ਬੱਕਰੀ ਵੀ ਹੈਗੀ ਹੈ ਜੀ।
ਹਾਂਜੀ
ਠੀਕ ਹੈ,
ਹਾਂਜੀ, ਵੇਖੋ ਇਹ ਦਸ ਹਜ਼ਾਰ ਦੀ, ਭਾਵੇਂ ਗੱਭਣ ਨਿਕਲ ਆਵੇ ਜਾ ਕੇ, ਦੋਵਾਂ ਮਹੀਨਿਆਂ ਦੀ ਬਣੀ ਜੇ, ਉਹਦੀ ਗਾਰੰਟੀ ਕੋਈ ਨਹੀਂ ਆਪਾਂ, ਪਰ ਦਸ ਹਜ਼ਾਰ ਹੀ ਲੈਣਾ ਜੀ।
ਇਹ ਕਿੰਨੇ ਦੀ ਦੇ ਦੇਣੀ ਆ? ਅੱਛਾ ਅੱਛਾ
ਚੱਡੀ ਚੁੱਡੀ ਮਲਪੀ ਹਰੀ ਕਰੀ ਆਉਂਦੀ ਹੁਣੇ।
ਅੱਛਾ, ਠੀਕ ਹੈ ਜੀ।
ਹਾਂਜੀ
ਤੇ ਬਾਕੀ ਚਲੋ ਇੱਥੇ ਆਓ, ਆਪਣੀ ਤੋਕੜਾ ਆਪਣਾ ਚੈੱਕ ਪਾਸ ਕਰਵਾ ਕੇ ਤੇ ਬਾਕੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ ਜੀ।
ਹਾਂਜੀ, ਚੈੱਕ ਪਾਸ ਕਰਕੇ ਤਸੱਲੀ ਦੁੱਧ ਦੀ ਥਣਾ ਦੀ ਕਰੇ ਕਰੋ।